ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਇੱਕ ਬੇਨਤੀ ਹੈ ਕਿ ਅੱਜ ਦੀ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ ਜੇ। ਅੱਜ ਦੀ ਵੀਡੀਓ ਦੇ ਵਿੱਚ ਕੀਤੀ ਜਾਣ ਵਾਲੀ ਇੱਕ ਇੱਕ ਗੱਲ ਬਹੁਤ ਕੀਮਤੀ ਹੈ, ਸਾਡੇ ਕੰਮ ਆਉਣ ਵਾਲੀ ਹੈ ਅਤੇ ਪੂਰੇ ਭਰੋਸੇ ਦੇ ਨਾਲ ਕਹਿੰਦੀ ਹਾਂ ਕਿ ਜੇਕਰ ਇਸ ਗੱਲ ਨੂੰ ਆਪਾਂ ਧਿਆਨ ਦੇ ਨਾਲ ਸੁਣ ਕੇ ਸਮਝ ਲਿਆ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਚੰਗਾ ਬਦਲਾਵ ਆਵੇਗਾ। ਸਾਡੀ ਜ਼ਿੰਦਗੀ ਦੇ ਵਿੱਚ ਜੋ ਅਸੀਂ ਇੱਕ ਵੱਡੀ ਗਲਤੀ ਕਰ ਰਹੇ ਹਾਂ, ਉਹ ਗਲਤੀ ਕਰਨ ਤੋਂ ਅਸੀਂ ਬਚ ਜਾਵਾਂਗੇ, ਉਸ ਗਲਤੀ ਦੇ ਵਿੱਚ ਸੁਧਾਰ ਕਰ ਲਵਾਂਗੇ। ਤਾਂ ਫਿਰ ਇਸ ਕਰਕੇ ਅੱਜ ਦੀ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ ਜੇ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰ ਦੇਣਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖ ਦੇਣਾ ਜੀ। ਤੇ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਹਾਜੀ ਮੁਹੰਮਦ ਇੱਕ ਮੁਸਲਮਾਨ ਫਕੀਰ ਹੋਏ ਹਨ। ਕਹਿੰਦੇ ਹਨ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਸੱਠ ਵਾਰ ਅੱਜ ਤੱਕ ਹੱਜ ਕੀਤਾ, ਇਸ ਕਰਕੇ ਉਹਨਾਂ ਦਾ ਨਾਮ ਹਾਜੀ ਮੁਹੰਮਦ ਪੈ ਗਿਆ ਸੀ। ਰੋਜ਼ਾਨਾ ਪੰਜ ਵਾਰ ਨਮਾਜ਼ ਪੜ੍ਹਦੇ ਸਨ, ਇਹ ਉਹਨਾਂ ਦਾ ਨੇਮ ਪੱਕਾ ਸੀ। ਕਹਿੰਦੇ ਇੱਕ ਵਾਰ ਰਾਤ ਨੂੰ ਉਹ ਸੁੱਤੇ ਹੋਏ ਸਨ ਤੇ ਉਹਨਾਂ ਨੂੰ ਸੁੱਤਿਆਂ ਹੋਇਆਂ ਨੂੰ ਸੁਪਨਾ ਆ ਗਿਆ ਕਿ ਜਿਸ ਤਰ੍ਹਾਂ ਉਹ ਮਰ ਗਏ ਹਨ ਅਤੇ ਮਰਨ ਤੋਂ ਬਾਅਦ ਇੱਕ ਚੁਰਸਤੇ ਤੇ ਖੜ੍ਹੇ ਹਨ। ਉਹ ਰਸਤਾ ਇੱਕ ਨਰਕਾਂ ਨੂੰ ਜਾਂਦਾ ਹੈ, ਇੱਕ ਸਵਰਗ ਨੂੰ ਜਾਂਦਾ ਹੈ, ਇੱਕ ਮੁਕਤੀ ਨੂੰ ਜਾ ਰਿਹਾ ਹੈ ਅਤੇ ਇੱਕ ਧਰਤੀ ਨੂੰ ਜਾ ਰਿਹਾ ਹੈ। ਤੇ ਕਹਿੰਦੇ ਉਸ ਰਸਤੇ ਦੇ ਉੱਤੇ ਇੱਕ ਦੇਵਦੂਤ ਖੜ੍ਹਾ ਹੈ, ਹੱਥ ਦੇ ਵਿੱਚ ਕਿਤਾਬ ਫੜ ਕੇ। ਉਹ ਜਦੋਂ ਵੀ ਕੋਈ ਧਰਤੀ ਤੋਂ ਮਰਿਆ ਹੋਇਆ ਇਨਸਾਨ ਉਸ ਰਸਤੇ 'ਤੇ ਪਹੁੰਚਦਾ ਹੈ ਤਾਂ ਉਹਦਾ ਲੇਖਾ ਜੋਖਾ ਕਰਕੇ ਉਹਦੇ ਕਰਮਾਂ ਦਾ ਹਿਸਾਬ ਦੇਖ ਕੇ ਉਹਨੂੰ ਉਹਦੀ ਅਸਲ ਜਗ੍ਹਾ 'ਤੇ ਪਹੁੰਚਾ ਦਿੰਦੇ ਹਨ। ਉਹ ਦੇਵਦੂਤ ਕਿਸੇ ਨੂੰ ਨਰਕ ਭੇਜ ਰਿਹਾ ਹੈ, ਕਿਸੇ ਨੂੰ ਸਵਰਗ ਭੇਜ ਰਿਹਾ ਹੈ, ਪਰ ਇੱਧਰ ਮੁਹੰਮਦ ਸਾਹਿਬ ਨੂੰ ਕੋਈ ਚਿੰਤਾ ਨਹੀਂ ਸੀ, ਕਿਉਂਕਿ ਉਹਨਾਂ ਨੂੰ ਇਹ ਸੀ ਕਿ ਮੈਂ ਰੋਜ਼-ਰੋਜ਼ ਪੰਜ ਵਾਰ ਨਮਾਜ਼ ਪੜ੍ਹਦਾ ਹਾਂ ਅਤੇ ਸੱਠ ਵਾਰ ਮੈਂ ਅੱਜ ਤੱਕ ਹੱਜ ਕੀਤਾ ਹੋਇਆ ਹੈ, ਇਸ ਕਰਕੇ ਮੇਰੀ ਤਾਂ ਸਵਰਗ ਦੇ ਵਿੱਚ ਜਗ੍ਹਾ ਪੱਕੀ ਹੈ, ਮੇਰੀ ਮੁਕਤੀ ਪੱਕੀ ਹੈ। ਜਦ ਹਾਜੀ ਮੁਹੰਮਦ ਸਾਹਿਬ ਦੀ ਵਾਰੀ ਆਈ ਤਾਂ ਉਹ ਦੇਵਦੂਤ ਨੇ ਕਿਹਾ ਕਿ ਉਹਨਾਂ ਦਾ ਲੇਖਾ ਜੋਖਾ ਪੜ੍ਹਿਆ ਅਤੇ ਕਹਿਣ ਲੱਗਾ, ਚੱਲ ਭਾਈ ਤੂੰ ਨਰਕਾਂ ਨੂੰ ਜਾ, ਤੇਰੀ ਜਗ੍ਹਾ ਨਰਕਾਂ ਦੇ ਵਿੱਚ ਹੈ। ਤੇ ਕਹਿੰਦੇ ਹਾਜੀ ਮੁਹੰਮਦ ਇਹ ਸੁਣ ਕੇ ਹੈਰਾਨ ਹੋ ਗਏ ਕਿ ਮੈਂ ਤਾਂ ਹੱਜ ਕੀਤਾ ਹੋਇਆ ਹੈ, ਮੈਂ ਤਾਂ ਨਮਾਜ਼ ਪੜ੍ਹਦਾ ਹਾਂ, ਮੈਨੂੰ ਇਹ ਕਿੱਧਰ ਭੇਜ ਰਹੇ ਨੇ? ਤੇ ਮੁਹੰਮਦ ਸਾਹਿਬ ਕਹਿਣ ਲੱਗੇ ਕਿ ਲੱਗਦਾ ਤੁਹਾਨੂੰ ਕੋਈ ਗਲਤੀ ਹੋ ਗਈ ਹੈ, ਤੁਹਾਡੇ ਤੋਂ ਕੋਈ ਲੇਖੇ ਜੋਖੇ ਦੇ ਵਿੱਚ ਭੁੱਲ ਹੋ ਗਈ ਹੈ, ਕਿਉਂਕਿ ਮੈਂ ਤਾਂ ਸੱਠ ਵਾਰ ਹੱਜ ਕੀਤਾ ਹੈ, ਇਸ ਕਰਕੇ ਮੈਂ ਨਰਕ ਕਿੰਜ ਜਾ ਸਕਦਾ ਹਾਂ। ਉਹ ਦੇਵਦੂਤ ਨੇ ਫਿਰ ਦੁਬਾਰਾ ਫਿਰ ਤੋਂ ਉਸ ਕਿਤਾਬ ਦੇ ਵਿੱਚ ਨਜ਼ਰ ਮਾਰੀ ਤੇ ਮੁਹੰਮਦ ਸਾਹਿਬ ਨੂੰ ਕਹਿੰਦੇ, ਹਾਂ ਭਾਈ, ਤੂੰ ਹੱਜ ਜ਼ਰੂਰ ਕੀਤਾ ਹੈ, ਪਰ ਤੇਰਾ ਕੀਤਾ ਹੋਇਆ ਹੱਜ ਕਿਸੇ ਵੀ ਕੰਮ ਦਾ ਨਹੀਂ ਹੈ, ਕਿਉਂਕਿ ਤੂੰ ਜਿੰਨੀ ਵਾਰ ਵੀ ਹੱਜ ਕੀਤਾ ਹੈ ਤੂੰ ਬਹੁਤ ਲੋਕਾਂ ਨੂੰ ਦੱਸਿਆ ਹੈ ਅਤੇ ਜਦੋਂ ਵੀ ਕੋਈ ਨਵਾਂ ਬੰਦਾ ਤੈਨੂੰ ਮਿਲਦਾ ਹੈ ਤਾਂ ਤੂੰ ਆਪਣੇ ਬਾਰੇ ਜਦੋਂ ਵੀ ਉਹਨੂੰ ਪਹਿਚਾਣ ਕਰਵਾਉਂਦਾ ਹੈ, ਇਹ ਨਾਲ ਜ਼ਰੂਰ ਦੱਸਦਾ ਹੈ ਕਿ ਮੇਰਾ ਨਾਮ ਹਾਜੀ ਮੁਹੰਮਦ ਕਿਉਂ ਪਿਆ ਹੈ। ਇਸ ਕਰਕੇ ਤੇਰਾ ਸੱਠ ਵਾਰ ਕੀਤਾ ਹੋਇਆ ਹੱਜ ਵਿਅਰਥ ਚਲਾ ਗਿਆ ਹੈ। ਜੇ ਕੋਈ ਹੋਰ ਚੰਗਾ ਕੰਮ ਕੀਤਾ ਹੈ ਤਾਂ ਉਹ ਦੱਸ ਦੇ। ਹਾਜੀ ਮੁਹੰਮਦ ਸਾਹਿਬ ਨੇ ਕਿਹਾ ਕਿ ਦੇਵਦੂਤ ਜੀ, ਮੈਂ ਤਾਂ ਰੋਜ਼-ਰੋਜ਼ ਪੰਜ ਵਾਰ ਨਮਾਜ਼ ਵੀ ਪੜ੍ਹਦਾ ਰਿਹਾ ਹਾਂ। ਦੇਵਦੂਤ ਨੇ ਕਿਹਾ ਕਿ ਭਾਈ, ਤੇਰੀ ਰੋਜ਼-ਰੋਜ਼ ਦੀ ਪੜ੍ਹੀ ਹੋਈ ਪੰਜ ਵਾਰ ਦੀ ਨਮਾਜ਼ ਵੀ ਵਿਅਰਥ ਚਲੀ ਗਈ ਹੈ, ਉਹਦਾ ਵੀ ਕੋਈ ਫਾਇਦਾ ਨਹੀਂ ਹੋਇਆ, ਕਿਉਂਕਿ ਤੂੰ ਜਦੋਂ ਨਮਾਜ਼ ਪੜ੍ਹਦਾ ਸੀ ਤੂੰ ਲੋਕਾਂ ਨੂੰ ਦੇਖ ਕੇ ਨਮਾਜ਼ ਪੜ੍ਹਦਾ ਸੀ। ਜਦੋਂ ਕੋਈ ਤੇਰੇ ਆਸ-ਪਾਸ ਹੁੰਦਾ ਤਾਂ ਉਸ ਵੇਲੇ ਨਮਾਜ਼ ਦੇ ਵਿੱਚ ਧਿਆਨ ਘੱਟ ਹੁੰਦਾ ਸੀ ਤੇ ਲੋਕਾਂ ਵਿੱਚ ਹੁੰਦਾ ਸੀ ਕਿ ਕੋਈ ਮੈਨੂੰ ਦੇਖ ਰਿਹਾ ਹੈ ਜਾਂ ਨਹੀਂ ਦੇਖ ਰਿਹਾ। ਅਤੇ ਜਦੋਂ ਤੇਰੇ ਕੋਲ ਕੋਈ ਵੀ ਬੰਦਾ ਨਹੀਂ ਹੁੰਦਾ, ਤੂੰ ਇਕੱਲਾ ਨਮਾਜ਼ ਪੜ੍ਹਦਾ ਸੀ, ਤੂੰ ਜਲਦੀ ਜਲਦੀ ਨਮਾਜ਼ ਪੜ੍ਹ ਕੇ ਕੰਮ ਨੂੰ ਖਤਮ ਕਰ ਦਿੰਦਾ ਸੀ। ਇਸ ਕਰਕੇ ਤੇਰੀ ਰੋਜ਼-ਰੋਜ਼ ਦੀ ਪੰਜ ਵਾਰ ਨਮਾਜ਼ ਪੜ੍ਹਨ ਦਾ ਕੋਈ ਫਾਇਦਾ ਨਹੀਂ ਹੋਇਆ, ਇਸ ਲਈ ਤੂੰ ਨਰਕਾਂ ਨੂੰ ਚੱਲ। ਇਹ ਕਹਿ ਕੇ ਨਰਕਾਂ ਵੱਲ ਨੂੰ ਧੱਕਾ ਦੇ ਦਿੱਤਾ। ਕਹਿੰਦੇ ਹੁਣ ਜਦੋਂ ਨਰਕ ਵੱਲ ਨੂੰ ਧੱਕਾ ਦਿੱਤਾ ਤਾਂ ਇਹ ਹੜਬੜੀ 'ਚ ਆ ਕੇ ਇਹਨਾਂ ਦੀ ਜਾਗ ਖੁੱਲ੍ਹ ਜਾਂਦੀ ਹੈ, ਮੁਹੰਮਦ ਸਾਹਿਬ ਦੀ ਅੱਖ ਖੁੱਲ੍ਹ ਜਾਂਦੀ ਹੈ, ਕਿਉਂਕਿ ਇਹ ਅਸਲੀਅਤ ਨਹੀਂ ਸੀ। ਮੁਹੰਮਦ ਸਾਹਿਬ ਸੁਪਨਾ ਦੇਖ ਰਹੇ ਸੀ, ਪਰ ਕਹਿੰਦੇ ਉਸ ਸੁਪਨੇ ਨੇ ਉਹਨਾਂ ਦੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਦੇ ਨਾਲ ਬਦਲ ਦਿੱਤਾ। ਉਹਨਾਂ ਨੂੰ ਪਤਾ ਲੱਗ ਗਿਆ ਕਿ ਮੈਂ ਕਿਹੜੀ ਗਲਤੀ ਕਰ ਰਿਹਾ ਹਾਂ, ਕਿ ਮੈਂ ਤਾਂ ਆਪਣੀ ਕੀਤੀ ਹੋਈ ਕਮਾਈ ਲੋਕਾਂ ਨੂੰ ਦੱਸ ਕੇ ਲੋਕਾਂ ਦੇ ਵਿੱਚ ਲੋਕ ਵਿਖਾਵਾ ਕਰਕੇ ਸਾਰਾ ਵਿਅਰਥ ਕਰ ਰਿਹਾ ਹਾਂ, ਸਾਰੀ ਕਮਾਈ ਵਿਅਰਥ ਕਰ ਰਿਹਾ ਹਾਂ। ਤੇ ਕਹਿੰਦੇ ਉਸ ਦਿਨ ਤੋਂ ਬਾਅਦ ਹਾਜੀ ਮੁਹੰਮਦ ਸਾਹਿਬ ਨੇ ਆਪਣੇ ਨਾਮ ਦੇ ਨਾਲੋਂ ਪਹਿਲਾਂ ਤਾਂ ਹਾਜੀ ਹਟਵਾਇਆ, ਉਸ ਤੋਂ ਬਾਅਦ ਲੁਕ ਛਿਪ ਕੇ ਨਮਾਜ਼ ਪੜ੍ਹਨੀ ਸ਼ੁਰੂ ਕਰ ਦਿੱਤੀ ਅਤੇ ਲੋਕਾਂ ਨੂੰ ਇੰਝ ਲੱਗਦਾ ਸੀ ਕਿ ਇਹ ਹੁਣ ਧਾਰਮਿਕ ਨਹੀਂ ਰਹੇ, ਇਹਨਾਂ ਨੇ ਨਮਾਜ਼ ਪੜ੍ਹਨੀ ਛੱਡ ਦਿੱਤੀ ਹੈ। ਲੋਕ ਆਸ-ਪਾਸ ਗੱਲਾਂ ਕਰਦੇ ਕਿ ਇਹ ਬੰਦਾ ਪਾਗਲ ਹੋ ਗਿਆ ਹੈ, ਪਹਿਲਾਂ ਕਿੰਨਾ ਧਾਰਮਿਕ ਸੀ, ਹਰ ਰੋਜ਼ ਪੰਜ ਵਾਰ ਨਮਾਜ਼ ਪੜ੍ਹਦਾ ਸੀ, ਹੁਣ ਇਹ ਧਾਰਮਿਕ ਨਹੀਂ ਰਿਹਾ। ਮੁਹੰਮਦ ਸਾਹਿਬ ਨੇ ਕਦੇ ਵੀ ਗੱਲ ਨਹੀਂ ਕੀਤੀ, ਕਦੇ ਵੀ ਦੱਸਿਆ ਨਹੀਂ ਕਿ ਮੈਂ ਰੋਜ਼-ਰੋਜ਼ ਨਮਾਜ਼ ਪੜ੍ਹਦਾ ਹਾਂ, ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਸੀ ਕਿ ਮੇਰੀ ਕੀਤੀ ਹੋਈ ਕਮਾਈ ਮੈਂ ਲੋਕਾਂ ਨੂੰ ਦੱਸ-ਦੱਸ ਕੇ ਵਿਅਰਥ ਕਰ ਰਿਹਾ ਹਾਂ। ਤੇ ਕਹਿੰਦੇ ਉਸ ਦਿਨ ਤੋਂ ਮੁਹੰਮਦ ਸਾਹਿਬ ਨੇ ਗੁਪਤ ਨਮਾਜ਼ ਪੜ੍ਹਨੀ ਸ਼ੁਰੂ ਕਰ ਦਿੱਤੀ। ਇਹ ਗੱਲ ਆਪ ਜੀ ਦੇ ਨਾਲ ਸਾਂਝੀ ਇਸ ਕਰਕੇ ਕੀਤੀ ਹੈ ਕਿਉਂਕਿ ਆਪਾਂ ਵੀ ਕਈ ਵਾਰ ਇੱਦਾਂ ਕਰਦੇ ਹਾਂ, ਆਪਾਂ ਵੀ ਦੂਸਰਿਆਂ ਨੂੰ ਦਿਖਾਉਣ ਦੇ ਲਈ ਪਾਠ ਪੂਜਾ ਕਰਦੇ ਹਾਂ, ਵਿਖਾਵੇ ਦੇ ਲਈ ਦਾਨ ਪੁੰਨ ਕਰਦੇ ਹਾਂ, ਜਾਂ ਫਿਰ ਦਾਨ ਪੁੰਨ ਕਰਕੇ ਪਾਠ ਪੂਜਾ ਕਰਕੇ ਆਪਣੇ ਮੂੰਹੋਂ ਵਾਰ-ਵਾਰ ਇਹ ਗੱਲ ਦੂਸਰਿਆਂ ਨੂੰ ਦੱਸਦੇ ਰਹਿੰਦੇ ਹਾਂ ਕਿ ਮੈਂ ਕਿੰਨਾ ਧਰਮੀ ਹਾਂ, ਮੈਂ ਕਿੰਨਾ ਗਿਆਨੀ ਹਾਂ, ਮੈਂ ਕਿੰਨਾ ਦਾਨੀ ਹਾਂ। ਤਾਂ ਅਸੀਂ ਵੀ ਕਈ ਵਾਰ ਜਾਣੇ ਅਣਜਾਣੇ ਦੇ ਵਿੱਚ ਕੀਤਾ ਹੋਇਆ ਪਾਠ ਪੂਜਾ, ਕੀਤਾ ਹੋਇਆ ਦਾਨ ਪੁੰਨ, ਕੀਤਾ ਹੋਇਆ ਭਲੇ ਦਾ ਕੰਮ ਆਪਣਾ ਵਿਅਰਥ ਗਵਾ ਦਿੰਦੇ ਹਾਂ, ਕਿਉਂਕਿ ਜਦੋਂ ਹੀ ਅਸੀਂ ਲੋਕਾਂ ਨੂੰ ਵਿਖਾਵੇ ਦੇ ਵਿੱਚ ਆ ਕੇ ਇਹ ਚੰਗੇ ਕੰਮ ਕਰਦੇ ਹਾਂ ਤਾਂ ਫਿਰ ਇਹ ਸਾਡੇ ਕੀਤੇ ਹੋਏ ਕੰਮ ਵੀ ਵਿਅਰਥ ਚਲੇ ਜਾਂਦੇ ਹਨ, ਕਿਉਂਕਿ ਉਸ ਵੇਲੇ ਅਸੀਂ ਆਪਣੀ ਪ੍ਰਸ਼ੰਸਾ ਦੇ ਲਈ, ਅਸੀਂ ਆਪਣੀ ਵਡਿਆਈ ਦੇ ਲਈ ਇਹ ਚੰਗਾ ਕੰਮ ਕਰ ਰਹੇ ਹੁੰਦੇ ਹਾਂ। ਅਤੇ ਜਦੋਂ ਵੀ ਆਪਾਂ ਕੋਈ ਦਾਨ ਪੁੰਨ ਕਰਦੇ ਹਾਂ, ਪਾਠ ਪੂਜਾ ਕਰਦੇ ਹਾਂ, ਜਦੋਂ ਨਿਰਸਵਾਰਥ ਹੋ ਕੇ ਕਰਦੇ ਹਾਂ, ਉਹ ਚੰਗਾ ਕੰਮ ਕਰਨ ਦੇ ਪਿੱਛੇ ਸਾਡਾ ਆਪਣਾ ਕੋਈ ਲੋਭ ਲਾਲਚ ਨਹੀਂ ਹੁੰਦਾ। ਉਹ ਕੀਤਾ ਹੋਇਆ ਦਾਨ ਪੁੰਨ, ਉਹੀ ਕੀਤੀ ਹੋਈ ਪਾਠ ਪੂਜਾ ਸਾਡੀ ਸਫਲ ਹੁੰਦੀ ਹੈ। ਇਸ ਕਰਕੇ ਆਪਾਂ ਵੀ ਕਦੇ ਵੀ ਕੀਤੇ ਹੋਏ ਪਾਠ ਪੂਜਾ ਦਾ ਦਿਖਾਵਾ ਨਹੀਂ ਕਰਨਾ, ਦਾਨ ਪੁੰਨ ਦਾ ਦਿਖਾਵਾ ਨਹੀਂ ਕਰਨਾ, ਕਿਉਂਕਿ ਕਈ ਵਾਰ ਅਸੀਂ ਆਪਣੀ ਕੀਤੀ ਹੋਈ ਨੇਕ ਕਮਾਈ ਦੋ ਪਲ ਦੀ ਪ੍ਰਸ਼ੰਸਾ ਦੇ ਵਿੱਚ ਇਹੀ ਵਿਅਰਥ ਕਰ ਲੈਂਦੇ ਹਾਂ। ਅਤੇ ਇਹਦਾ ਦੂਸਰਾ ਨੁਕਸਾਨ ਇਹ ਹੁੰਦਾ ਹੈ ਕਿ ਕਈ ਵਾਰ ਜਦੋਂ ਲੋਕ ਸਾਡੀ ਪ੍ਰਸ਼ੰਸਾ ਕਰਦੇ ਹਨ, ਸਾਨੂੰ ਖੁਦ ਨੂੰ ਹੀ ਆਪਣੇ ਕੀਤੇ ਹੋਏ ਚੰਗੇ ਕੰਮਾਂ ਦਾ ਹੰਕਾਰ ਹੋ ਜਾਂਦਾ ਹੈ ਕਿ ਮੈਂ ਤਾਂ ਬਹੁਤ ਵੱਡਾ ਗਿਆਨੀ ਹਾਂ, ਮੈਂ ਧਿਆਨੀ ਹਾਂ, ਮੈਂ ਦਾਨੀ ਹਾਂ। ਇਸ ਕਰਕੇ ਪਾਠ ਪੂਜਾ, ਦਾਨ ਪੁੰਨ, ਭਲੇ ਦਾ ਕੰਮ ਜਿੰਨਾ ਹੀ ਗੁਪਤ ਕੀਤਾ ਜਾਵੇ ਓਨਾ ਹੀ ਚੰਗਾ ਹੈ। ਅਤੇ ਕਦੇ ਵੀ ਇਸ ਭੁਲੇਖੇ ਦੇ ਵਿੱਚ ਨਹੀਂ ਪੈਣਾ ਚਾਹੀਦਾ ਕਿ ਕਿਹੜਾ ਦਿਨ, ਮਹੀਨਾ, ਵਾਰ ਸ਼ੁਭ ਹੋਵੇਗਾ, ਕਿਹੜੇ ਦਿਨ ਮਹੀਨੇ ਵਿੱਚ ਪਾਠ ਪੂਜਾ ਕਰਕੇ ਜਾਂ ਦਾਨ ਪੁੰਨ ਕਰਕੇ ਸਾਨੂੰ ਜ਼ਿਆਦਾ ਲਾਭ ਹੋਵੇਗਾ। ਮਹਾਂਪੁਰਖ ਜੀ ਕਹਿੰਦੇ ਹਨ, ਉਹੀ ਮਹੀਨਾ, ਉਹੀ ਦਿਨ, ਉਹੀ ਪਲ ਸਾਡੇ ਲਈ ਸ਼ੁਭ ਹੋ ਜਾਂਦਾ ਹੈ ਜਿਸ ਵੇਲੇ ਦੇ ਵਿੱਚ ਅਸੀਂ ਉਸ ਮਾਲਕ ਨੂੰ ਯਾਦ ਕਰਦੇ ਹਾਂ, ਮਾਲਕ ਦੇ ਦੱਸੇ ਹੋਏ ਰਸਤੇ ਦੇ ਉੱਤੇ ਚੱਲਣਾ ਸ਼ੁਰੂ ਕਰ ਦਿੰਦੇ ਹਾਂ, ਭਾਵ ਕਿ ਸਰਬੱਤ ਦਾ ਭਲਾ ਕਰਨਾ ਸ਼ੁਰੂ ਕਰ ਦਿੱਤਾ, ਦਾਨ ਪੁੰਨ ਕਰਨਾ ਸ਼ੁਰੂ ਕਰ ਦਿੱਤਾ, ਸੇਵਾ ਕਰਨੀ ਸ਼ੁਰੂ ਕਰ ਦਿੱਤੀ, ਉਹੀ ਵੇਲਾ ਸ਼ੁੱਧ ਹੋ ਜਾਵੇਗਾ, ਉਹੀ ਵੇਲਾ ਚੰਗਾ ਹੋ ਜਾਵੇਗਾ ਸਾਡੇ ਲਈ। ਤਾਂ ਇਸ ਲਈ ਕਦੇ ਵੀ ਇੱਦਾਂ ਦੇ ਭਰਮ ਭੁਲੇਖੇ ਦੇ ਵਿੱਚ ਨਹੀਂ ਪੈਣਾ ਕਿ ਕਿਹੜਾ ਮਹੀਨਾ ਖਾਸ ਹੈ, ਕਿਹੜਾ ਦਿਨ ਖਾਸ ਹੈ ਕਿ ਇਸ ਦਿਨ ਦੇ ਵਿੱਚ ਅਸੀਂ ਦਾਨ ਪੁੰਨ ਕਰਕੇ ਆਪਣਾ ਭਲਾ ਕਰੀਏ। ਹਰ ਰੋਜ਼ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਦਿੱਤੀ ਹੋਏ ਗਿਆਨ ਨੂੰ ਆਪਾਂ ਆਪਣੇ ਮਨ ਦੇ ਵਿੱਚ ਵਸਾ ਕੇ ਰੱਖਣਾ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਹਰ ਰੋਜ਼, ਹਰ ਘੜੀ, ਹਰ ਪਲ ਦੂਸਰਿਆਂ ਦਾ ਭਲਾ ਕਰਨ ਦੇ ਲਈ ਕਿਹਾ ਹੈ। ਤਾਂ ਜੇਕਰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਕੋਈ ਚੰਗਾ ਕੰਮ ਕਰਨ ਦੇ ਯੋਗ ਕੀਤਾ ਹੈ, ਭਾਵ ਕਿ ਅਸੀਂ ਧਨ ਦੇ ਰਾਹੀਂ ਜਾਂ ਫਿਰ ਕਿਸੇ ਹੋਰ ਚੀਜ਼ ਦੇ ਰਾਹੀਂ ਕਿਸੇ ਦਾ ਭਲਾ ਕਰ ਸਕਦੇ ਹਾਂ, ਤਾਂ ਸਾਨੂੰ ਕਦੇ ਵੀ ਪੈਰ ਪਿੱਛੇ ਨਹੀਂ ਹਟਾਉਣੇ ਚਾਹੀਦੇ। ਜਦੋਂ ਵੀ ਦਾਨ ਪੁੰਨ ਕਰਨ ਦਾ ਮੌਕਾ ਮਿਲੇ, ਸੇਵਾ ਕਰਨ ਦਾ ਮੌਕਾ ਮਿਲੇ, ਤਾਂ ਅੱਗੇ ਵੱਧ ਕੇ ਇਹ ਸਾਰੇ ਚੰਗੇ ਕੰਮ ਕਰਨੇ ਚਾਹੀਦੇ ਹਨ ਅਤੇ ਕਦੇ ਵੀ ਮਨ ਦੇ ਵਿੱਚ ਲੋਭ ਲਾਲਚ ਰੱਖ ਕੇ ਨਹੀਂ ਕਰਨੇ, ਕਦੇ ਵੀ ਵਿਖਾਵਾ ਕਰਕੇ ਇਹ ਕੰਮ ਨਹੀਂ ਕਰਨੇ, ਕਿਉਂਕਿ ਜਦੋਂ ਹੀ ਅਸੀਂ ਆਪਣੇ ਕੀਤੇ ਹੋਏ ਪਾਠ ਪੂਜਾ ਦਾਨ ਪੁੰਨ ਦਾ ਵਿਖਾਵਾ ਕਰਦੇ ਹਾਂ ਤਾਂ ਬਸ ਉੱਥੇ ਹੀ ਅਸੀਂ ਆਪਣੀ ਕੀਤੀ ਹੋਈ ਨੇਕ ਕਮਾਈ ਨੂੰ ਵਿਅਰਥ ਕਰ ਲੈਂਦੇ ਹਾਂ। ਮਹਾਂਪੁਰਖ ਜੀ ਕਹਿੰਦੇ ਹਨ, ਜਿਸ ਤਰ੍ਹਾਂ ਆਪਾਂ ਆਪਣੇ ਧਨ ਦੌਲਤ ਨੂੰ ਸਾਂਭ ਸਾਂਭ ਕੇ ਰੱਖਦੇ ਹਾਂ, ਆਪਣੇ ਗਹਿਣੇ ਨੂੰ ਸਾਂਭ ਸਾਂਭ ਕੇ ਰੱਖਦੇ ਹਾਂ, ਉਸੇ ਹੀ ਤਰ੍ਹਾਂ ਆਪਣੀ ਕੀਤੀ ਹੋਈ ਨੇਕ ਕਮਾਈ ਨੂੰ ਵੀ ਸਾਂਭ ਕੇ ਰੱਖਣਾ ਹੈ, ਲੁਕੋ ਕੇ ਰੱਖਣਾ ਹੈ। ਇਹ ਉਹ ਬੀਜ ਹੈ, ਇਹ ਉਹ ਕੀਮਤੀ ਹੀਰਾ ਹੈ ਜਿਹਨੂੰ ਜਿੰਨਾ ਲੁਕੋ ਕੇ ਰੱਖਾਂਗੇ ਓਨੀ ਹੀ ਇਹਦੀ ਕੀਮਤ ਵਧੇਗੀ। ਪਰ ਜਦੋਂ ਹੀ ਅਸੀਂ ਲੋਕ ਵਿਖਾਵੇ ਦੇ ਵਿੱਚ ਦਾਨ ਪੁੰਨ ਕਰਦੇ ਹਾਂ, ਪਾਠ ਪੂਜਾ ਕਰਦੇ ਹਾਂ, ਲੋਕਾਂ ਨੂੰ ਵਿਖਾਉਣ ਦੇ ਲਈ, ਲੋਕਾਂ ਦੀ ਵਾਹ ਵਾਹ ਖੱਟਣ ਦੇ ਲਈ ਕਰਦੇ ਹਾਂ, ਤਾਂ ਫਿਰ ਸਾਡੇ ਕੀਤੇ ਹੋਏ ਚੰਗੇ ਕੰਮ ਵੀ ਸਾਡਾ ਭਲਾ ਨਹੀਂ ਕਰ ਸਕਦੇ। ਉਹ ਤਾਂ ਫਿਰ ਅਸੀਂ ਇੱਕ ਦੋ ਮਿੰਟ ਦੀ ਪ੍ਰਸ਼ੰਸਾ ਦੇ ਵਿੱਚ ਸਾਰਾ ਦਾਨ ਪੁੰਨ ਖਤਮ ਕਰ ਬੈਠਦੇ ਹਾਂ। ਫਿਰ ਆਪਾਂ ਵੀ ਇਸ ਗੱਲ ਨੂੰ ਸਮਝਣਾ ਹੈ, ਕਦੇ ਵੀ ਮਨ ਦੇ ਵਿੱਚ ਕਿਸੇ ਪ੍ਰਕਾਰ ਦਾ ਵਹਿਮ ਲਿਆ ਕੇ ਦਾਨ ਪੁੰਨ ਨਹੀਂ ਕਰਨਾ।
ਇਸ ਦਿਨ ਕਰਨਾ ਹੈ, ਇਸ ਮਹੀਨੇ ਕਰਨਾ ਹੈ, ਇਸ ਵਾਰ ਕਰਨਾ ਹੈ। ਸਾਨੂੰ ਇਹ ਵਹਿਮ ਭਰਮ ਨਹੀਂ ਕਰਨਾ ਇਸ ਵਾਰ ਨੂੰ ਕਰਨਾ ਹੈ। ਸਾਨੂੰ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਹਰ ਰੋਜ਼, ਹਰ ਵੇਲੇ, ਹਰ ਘੜੀ ਦੇ ਵਿੱਚ ਹੀ ਦੂਜਿਆਂ ਦਾ ਭਲਾ ਮੰਗਣ ਦੇ ਲਈ ਕਿਹਾ ਹੈ, ਦੂਜਿਆਂ ਦਾ ਭਲਾ ਕਰਨ ਦੇ ਲਈ ਕਿਹਾ ਹੈ। ਸਾਨੂੰ ਤਾਂ ਸਪਸ਼ਟ ਰੂਪ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਮਝਾ ਦਿੱਤਾ ਕਿ ਤੂੰ ਜਿਹੜੀ ਚੀਜ਼ ਦੂਸਰਿਆਂ ਦੇ ਲਈ ਮੰਗੇਗਾ, ਤੈਨੂੰ ਉਹੀ ਚੀਜ਼ ਦੁੱਗਣੀ ਚੌਗੁਣੀ ਹੋ ਕੇ ਮਿਲੇਗੀ। ਭਾਵੇਂ ਤੂੰ ਕਿਸੇ ਦੇ ਲਈ ਦੁੱਖ ਮੰਗ ਲੈ, ਭਾਵੇਂ ਕਿਸੇ ਦੇ ਲਈ ਸੁੱਖ ਮੰਗ ਲੈ, ਪਰ ਤੈਨੂੰ ਉਸ ਦਾ ਦਸ ਗੁਣਾ ਵੱਧ ਮਿਲਣਾ ਹੈ। ਤੇ ਫਿਰ ਹੁਣ ਇਹ ਸਾਡੇ ਤੇ ਡਿਪੈਂਡ ਹੈ ਕਿ ਅਸੀਂ ਕੀ ਕਰ ਰਹੇ ਹਾਂ, ਪਰ ਕਿਸੇ ਖਾਸ ਦਿਨ ਤੋਂ ਸ਼ੁਰੂਆਤ ਕਰ ਸਕਦੇ ਹਾਂ। ਜਿਸ ਤਰ੍ਹਾਂ ਹੁਣ ਲੋਹੜੀ ਦਾ ਦਿਨ ਆ ਰਿਹਾ ਹੈ, ਲੋਹੜੀ ਦਾ ਕਿੰਨਾ ਪਵਿੱਤਰ ਦਿਹਾੜਾ ਹੈ। ਇਸ ਦਿਨ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਡੇ ਉੱਤੇ ਕਿਰਪਾ ਕੀਤੀ। ਇਸ ਦਿਨ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਉੱਤੇ ਕਿਰਪਾ ਕਰਨ, ਤਾਂ ਇਸ ਦਿਨ ਨੂੰ ਮੁੱਖ ਰੱਖ ਕੇ ਅਸੀਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਿੱਤੇ ਹੋਏ ਉਪਦੇਸ਼ ਦੇ ਅਨੁਸਾਰ ਚੱਲਣਾ ਸ਼ੁਰੂ ਕਰ ਦਈਏ। ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਦਿੱਤੀ ਹੋਈ ਸਿੱਖਿਆ ਦੇ ਅਨੁਸਾਰ ਚੱਲਣਾ ਸ਼ੁਰੂ ਕਰ ਦਈਏ ਤਾਂ ਸਾਡਾ ਭਲਾ ਹੋ ਸਕਦਾ ਹੈ। ਪਰ ਇਹ ਨਹੀਂ ਕਿ ਸਿਰਫ ਇੱਕ ਦਿਨ ਭਲਾ ਕਰ ਲਿਆ, ਦੂਜੇ ਦਿਨ ਮਾੜੇ ਕੰਮ ਕਰੀ ਜਾਣੇ। ਨਹੀਂ, ਹਮੇਸ਼ਾ ਭਲਾ ਸੋਚਣਾ ਹੈ, ਭਲਾ ਕਰਨਾ ਹੈ। ਸ਼ੁਰੂਆਤ ਆਪਾਂ ਕਿਸੇ ਖਾਸ ਦਿਨ ਤੋਂ ਵੀ ਕਰ ਸਕਦੇ ਹਾਂ। ਵੈਸੇ ਤਾਂ ਜਦੋਂ ਹੀ ਆਪਾਂ ਸ਼ੁਰੂਆਤ ਕਰ ਦਿੱਤੀ, ਉਹੀ ਦਿਨ ਖਾਸ ਬਣ ਜਾਵੇਗਾ। ਤਾਂ ਫਿਰ ਆਓ ਹੁਣ ਇਸ ਲੋਹੜੀ ਦੇ ਦਿਨ ਤੇ, ਲੋਹੜੀ ਦੇ ਤਿਉਹਾਰ ਤੇ ਆਪਾਂ ਵੀ ਆਪਣੇ ਕਲਗੀਧਰ ਪਾਤਸ਼ਾਹ ਜੀ ਦੇ, ਆਪਾਂ ਵੀ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰੀਏ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰੋ, ਕਿਰਪਾ ਕਰਕੇ ਸਾਨੂੰ ਆਪਣੇ ਨਾਮ ਦੇ ਨਾਲ, ਆਪਣੇ ਚਰਨਾਂ ਦੇ ਨਾਲ ਜੋੜ ਲਓ। ਉਹਨਾਂ ਦੀ ਕਿਰਪਾ ਤੋਂ ਬਿਨਾਂ ਨਾ ਤਾਂ ਆਪਾਂ ਨਾਮ ਜਪ ਸਕਦੇ ਹਾਂ, ਨਾ ਹੀ ਅਸੀਂ ਜਪਿਆ ਹੋਇਆ ਨਾਮ ਸੰਭਾਲ ਸਕਦੇ ਹਾਂ। ਉਹਨਾਂ ਦੀ ਕਿਰਪਾ ਤੋਂ ਬਿਨਾਂ ਨਾ ਹੀ ਅਸੀਂ ਸੇਵਾ ਕਰ ਸਕਦੇ ਹਾਂ ਅਤੇ ਨਾ ਹੀ ਕੀਤੀ ਹੋਈ ਸੇਵਾ ਨੂੰ ਸੰਭਾਲ ਸਕਦੇ ਹਾਂ। ਇਸ ਲਈ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਅਰਦਾਸ ਬੇਨਤੀ ਕਰੋ, ਤਰਲੇ ਕਰੋ ਕਿ ਪਾਤਸ਼ਾਹ ਕਿਰਪਾ ਕਰੋ, ਮੈਨੂੰ ਆਪਣੇ ਚਰਨਾਂ ਦੇ ਨਾਲ ਜੋੜ ਲਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।